ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤੁਹਾਨੂੰ ਅਜਿਹੀਆਂ ਤਸਵੀਰਾਂ ਦਿਖਾਣੀਆਂ ਜਿਸ ਤੋਂ ਬਾਅਦ ਸਿਰ ਜਿਹੜਾ ਸ਼ਰਮ ਨਾਲ ਝੁੱਕ ਜਾਂਦਾ ਹੈ ਤੇ ਸਾਰੀਆਂ ਸਰਕਾਰਾਂ ਨੂੰ ਸਵਾਲ ਕਰਨ ਨੂੰ ਜੀ ਕਰਦਾ, ਕਿਉਂਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਇੱਕ ਥਾਪੜ ਕੇ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ ਹੀ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਾਂਗੇ, ਲੇਕਿਨ ਨਸ਼ਾ ਪੰਜਾਬ ਦੀ ਨੌਜਵਾਨੀ ਨੂੰ ਜੜ੍ਹ ਤੋਂ ਖਤਮ ਕਰ ਰਿਹਾ। ਦੱਸ ਦਈਏ ਜਿਹੜਾ ਤਾਜ਼ਾ ਮਾਮਲਾ ਹੈ ਫਿਲੌਰ ਤੋਂ ਸਾਹਮਣੇ ਆ ਰਿਹਾ। ਫਿਲੌਰ ਵਿੱਚ ਆਏ ਦਿਨ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ, ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹੋ ਜਿਹਾ ਮਾਮਲਾ ਅੱਜ ਫਿਲੌਰ ਦੇ ਨਜ਼ਦੀਕੀ ਪਿੰਡ ਜਗਤਪੁਰਾ, ਪਿੰਡ ਢੇਰਾ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਮੁਹੱਲਾ ਵਾਸੀਆਂ ਵੱਲੋਂ ਇੱਕ ਚੋਰ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇੱਕ ਨੌਜਵਾਨ ਪਵਨ ਕੁਮਾਰ ਆਪਣੇ ਪਿੰਡ ਤੋਂ ਇੱਧਰ ਘੁੰਮਣ ਨੂੰ ਆਇਆ ਸੀ, ਤਾਂ ਜਦੋਂ ਉਸਨੇ ਦੇਖਿਆ ਤਾਂ ਉਸਦੇ ਜਲੰਧਰ ਤੋਂ ਗੁੰਮ ਹੋਏ ਮਾਸੀ ਦੇ ਮੁੰਡੇ ਦਾ ਮੋਟਰਸਾਈਕਲ ਇੱਕ ਘਰ ਦੇ ਬਾਹਰ ਖੜਾ ਸੀ। ਜਦੋਂ ਉਸਨੇ ਉੱਥੇ ਰਹਿੰਦੇ ਘਰਦਿਆਂ ਨੂੰ ਪੁੱਛਿਆ ਕਿ ਮੋਟਰਸਾਈਕਲ ਕਿੱਥੋਂ ਲਿਆ ਹੈ, ਤਾਂ ਇੰਨੇ ਨੂੰ ਚੋਰ ਉਸਦੇ ਨਾਲ ਹੱਥੋਂ ਪਾਈ ਕਰਨ ਲੱਗਦਾ ਤੇ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਅੰਦਰ ਵੜਨ ਤੋਂ ਬਾਅਦ ਉਸਨੇ ਜਦੋਂ ਗੇਟ ਖੜਕਾਉਣਾ ਸ਼ੁਰੂ ਕੀਤਾ, ਮਤਲਬ ਮੋਟਰਸਾਈਕਲ ਜਿਨ੍ਹਾਂ ਦਾ ਚੋਰੀ ਹੋਇਆ ਸੀ ਉਹਨਾਂ ਨੇ ਗੇਟ ਖੜਕਾਉਣਾ ਸ਼ੁਰੂ ਕੀਤਾ, ਤਾਂ ਜਿਹੜਾ ਚੋਰ ਹੈ ਉਸਨੇ ਕੋਠੇ ਤੋਂ ਛਾਲ ਮਾਰ ਦਿੱਤੀ। ਛਾਲ ਮਾਰਨ ਤੋਂ ਬਾਅਦ ਉਹ ਦੂਜੀ ਕੰਧ ਟੱਪਦਾ ਹੋਇਆ ਦੂਜੇ ਪਾਸੇ ਡਿੱਗ ਗਿਆ, ਜਿਸ ਕਾਰਨ ਚੋਰ ਦੇ ਵੀ ਸੱਟ ਲੱਗ ਗਈ। ਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਜਦੋਂ ਉਸ ਨੂੰ ਮੁਹੱਲਾ ਵਾਸੀਆਂ ਵੱਲੋਂ ਕਾਬੂ ਕੀਤਾ ਜਾਣਾ ਸੀਗਾ, ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਸਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪਵਨ ਕੁਮਾਰ ਦੇ ਸਿਰ ਵਿੱਚ ਇੱਟ ਲੱਗ ਗਈ, ਜਿਸ ਕਰਕੇ ਉਸਦੇ ਸਿਰ ਵਿੱਚ ਸੱਟ ਲੱਗ ਗਈ, ਜਿਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਦਾਖਲ ਕਰਵਾਇਆ ਗਿਆ। ਤੇ ਇਸ ਮੌਕੇ ਮੁਹੱਲੇ ਦੇ ਪੰਚ ਗਗਨ ਨੇ ਦੱਸਿਆ ਕਿ ਸਾਡੇ ਪਿੰਡ ਵਿੱਚ ਨੌਜਵਾਨ ਘੁੰਮਣ ਆਇਆ ਸੀ, ਤਾਂ ਜਦੋਂ ਉਸਨੇ ਦੇਖਿਆ ਕਿ ਸਾਡਾ ਮੋਟਰਸਾਈਕਲ ਇੱਥੇ ਖੜ੍ਹਾ ਹੈ ਤਾਂ ਉਸਨੇ ਪੁੱਛਣਾ ਸ਼ੁਰੂ ਕੀਤਾ ਤੇ ਇਹ ਚੋਰ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਇਸਨੇ ਕੋਠੇ ਤੋਂ ਛਾਲ ਮਾਰ ਦਿੱਤੀ। ਦੂਜੀ ਕੰਧ ਨੂੰ ਟੱਪਦੇ ਹੋਏ ਇਹ ਹੇਠਾਂ ਡਿੱਗ ਗਿਆ ਤੇ ਡਿੱਗਣ ਕਾਰਨ ਸੱਟ ਲੱਗ ਗਈ। ਉਹਨਾਂ ਨੇ ਮੌਕੇ ਤੇ ਥਾਣਾ ਫਿਲੌਰ ਦੀ police ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪਹੁੰਚੇ ਐਸਆਈ ਸੁਰਿੰਦਰ ਸਿੰਘ ਨੇ ਚੋਰ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਉਸ ਦੇ ਸੱਟ ਲੱਗੀ ਦੇਖ ਕੇ ਉਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਤੋਂ ਐਂਬੂਲੈਂਸ ਮੰਗਵਾ ਕੇ ਉਸ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ। ਤੇ ਜਦੋਂ ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ ਏਐਸਆਈ ਸੁਰਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਤੱਥ ਸਾਹਮਣੇ ਆਉਣ ਤੇ ਹੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਭਾਜੀ, ਕੀ ਨਾਂ ਆਪਣਾ?
ਰਣਜੀਤ ਕੁਮਾਰ ਹੈ ਜੀ।
ਭਾਜੀ, ਇੱਕ ਚੋਰ ਫੜਿਆ, ਕੀ ਸਾਰਾ ਮਾਮਲਾ?
ਚੋਰ ਭਾਜੀ ਇੱਥੇ ਮੋਟਰਸਾਈਕਲ ਖੜਾ ਸੀ, ਮੁੰਡਿਆਂ ਨੇ ਪਛਾਣਿਆ ਵੀ ਸਾਡੇ ਮਾਸੀ ਦੇ ਮੁੰਡੇ ਦਾ।
ਅੱਛਾ ਜੀ।
ਤੇ ਉਹ ਇੱਥੇ ਜਿਹੜਾ ਖੜਾ ਸੀ ਬੰਦਾ, ਉਹਨੂੰ ਪੁੱਛਿਆ ਵੀ ਆਹ ਮੋਟਰਸਾਈਕਲ ਕਿਹਦਾ, ਤੇ ਉਹ ਕਹਿੰਦਾ, ਉਹਨੇ ਪੁੱਛਿਆ ਜਵਾਬ ਨਹੀਂ ਦਿੱਤਾ। ਉਹਨੇ ਕਹਿੰਦਾ ਸਾਡਾ ਚੋਰੀ ਹੋਇਆ ਮੁੰਡਿਆਂ ਨੇ। ਤੇ ਜਦੋਂ ਉਹਨੂੰ ਪੁੱਛਣ ਲੱਗਿਆ ਫਿਰ ਉਹਨੇ ਛਾਲ ਮਾਰੀ ਇੱਥੋਂ, ਇੱਥੋਂ ਛਾਲ ਮਾਰ ਕੇ ਫਿਰ ਉੱਧਰ ਨੂੰ ਗਿਆ। ਉਹ ਜਿਹੜੇ ਮੁੰਡੇ ਹੋਰ ਸੀ ਨਾਲ, ਸਾਰਿਆਂ ਨੇ ਜੱਫਾ ਪਾ ਕੇ ਉੱਧਰੋਂ ਜਦੋਂ ਫੜਨ ਲੱਗੇ ਤੇ ਉਹਨੇ ਇੱਟ ਚੱਕ ਕੇ ਮਾਰੀ ਮੁੰਡੇ ਦੇ, ਉਹਦੇ ਸਿਰ ਤੇ ਇੱਥੇ ਲੱਗ ਗਈ। ਜਦੋਂ ਮੁੰਡਿਆਂ ਨੇ ਸਾਰਿਆਂ ਨੇ ਪਾ ਕੇ ਜੱਫਾ ਪਾ ਕੇ ਉਹਨੂੰ ਫੜ ਲਿਆ, ਫਿਰ ਉੱਥੇ ਬੰਨ੍ਹ ਕੇ ਉਹਨਾਂ ਨੂੰ ਬਿਠਾਇਆ ਸੀ।
ਅੱਛਾ, police ਆ ਗਈ ਸੀ?
police ਆ ਗਈ ਸੀ।
ਹੁਣ ਲੈ ਗਏ?
ਹਾਂਜੀ, ਲੈ ਗਏ।
ਹਾਂਜੀ ਪੰਚ ਸਾਹਿਬ, ਕੀ ਨਾਮ ਆ?
ਮੇਰਾ ਨਾਮ ਜੀ ਅਮਰਜੀਤ ਆ, ਮੈਂ ਪੰਚਾਇਤ ਮੈਂਬਰ ਆ ਪਿੰਡ ਜਗਤਪੁਰਾ ਪੰਜ ਢੇਰੇ ਤੋਂ ਜੀ।
ਅੱਛਾ ਪੰਚ ਸਾਹਿਬ, ਇੱਕ ਇੱਥੇ ਇਹ ਪਤਾ ਲੱਗਾ ਵੀ ਤੁਸੀਂ ਕੋਈ ਚੋਰ ਫੜਿਆ ਸੀ, ਉਹਦੀਆਂ ਬਾਹਾਂ ਵਗੈਰਾ ਬੰਨੀਆਂ ਸੀ, ਕੀ ਸਾਰਾ ਮਾਮਲਾ?
ਇਹ ਦਰਅਸਲ ਇਸ ਤਰ੍ਹਾਂ ਸੀਗਾ, ਇੱਕ ਸਾਡੇ ਰਾਮਗੜ੍ਹ ਨਾਲ ਹੀ ਪਿੰਡ ਪੈਂਦਾ ਆ ਅਤੇ ਸਾਡੇ ਇੱਥੇ ਦੇ ਕਾਫੀ ਟਾਈਮ ਤੋਂ ਵਸਨੀਕ ਆ। ਉਹਨਾਂ ਦਾ ਬੇਟਾ ਇੱਥੇ ਸੈਰ ਕਰਨ ਆਇਆ ਸੀਗਾ ਅਤੇ ਉਹਨਾਂ ਦਾ ਫੋਨ ਆਇਆ ਸੀ, ਭਾਜੀ ਇੱਦਾਂ ਕਰਕੇ ਸਾਡਾ ਮੋਟਰਸਾਈਕਲ ਇੱਥੇ ਖੜ੍ਹਾ ਆ, ਉਹ ਫੜਿਆ ਚੋਰੀ ਹੋਇਆ ਸੀ ਮੇਰਾ ਮੋਟਰਸਾਈਕਲ ਅਤੇ ਇੱਥੇ ਖੜ੍ਹਾ ਹੋਇਆ ਆ ਅਤੇ ਉਹ ਬੰਦਾ ਸਾਨੂੰ ਚੋਰ ਲੱਗਣ ਡਿਆ ਆ। ਅਤੇ ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਉਹਦੇ ਨਾਲ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਜਿਹੜਾ ਮੂਹਰੇ ਚੋਰ ਸੀਗਾ, ਉਹਨੇ ਇੱਟ ਮਾਰ ਕੇ ਉੱਤੋਂ ਕੋਠੇ ਟੱਪਣ ਦੀ ਕੋਸ਼ਿਸ਼ ਕੀਤੀ ਆ। ਕੋਠੇ ਟੱਪਣ ਦੇ ਕਾਰਨ ਜੋ ਪਿੰਡ ਵਾਸੀ ਦੱਸ ਰਹੇ ਆ ਵੀ ਉਹਦੇ ਕਾਫੀ ਗੰਭੀਰ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਜਿਹੜਾ ਸਾਡੇ ਨਾਲ ਦੇ ਪਿੰਡ ਰਾਮਗੜ੍ਹ ਦਾ ਜਿਹਦਾ ਨਾਮ ਪਵਨ ਆ, ਉਹਦੇ ਵੀ ਕਾਫੀ ਗੰਭੀਰ ਸੱਟ, ਉਹ ਜਿਹੜੀ ਉਹ ਇੱਟ ਉਹਨੇ ਸਿਰ ਦੇ ਵਿੱਚ ਮਾਰੀ ਆ, ਉਹ ਵੀ ਸਿਵਲ ਹੋਸਪਿਟਲ ਫਿਲੌਰ ਦੇ ਵਿੱਚ ਜੇਰੇ ਇਲਾਜ ਲਈ ਭੇਜਿਆ ਹੋਇਆ ਆ ਅਤੇ ਉਹਦੇ ਵੀ ਕਾਫੀ ਤਰ੍ਹਾਂ ਸੱਟਾਂ ਲੱਗੀਆਂ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੋ ਇੱਥੇ ਸਾਡੇ ਆਲੇ ਦੁਆਲੇ ਆ ਕੇ ਕਿਰਾਏ 'ਤੇ ਮਕਾਨ ਇੱਥੇ ਲੈ ਰਹੇ ਆ, ਕਿਰਾਏ 'ਤੇ ਰਹਿ ਰਹੇ ਆ, ਕੁਛ ਪਤਾ ਨਹੀਂ ਲੱਗਦਾ ਵੀ ਚੋਰ ਆ ਰਹੇ ਆ, ਵਾਰਦਾਤਾਂ ਇੰਨੀਆਂ ਹੋ ਰਹੀਆਂ ਆ। ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਹ ਜਿਹੜੇ ਚੋਰ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪੰਚਾਇਤ ਵੱਲੋਂ ਸਾਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਆਉਣ ਵਾਲੀਆਂ ਸਮੇਂ 'ਚ ਵਾਰਦਾਤਾਂ ਹੁੰਦੀਆਂ ਆ, ਬਹੁਤ ਗੰਭੀਰ ਮਸਲੇ ਆ, ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ ਜੀ। ਧੰਨਵਾਦ।
ਤੇ ਉਹਦੀ ਜਿਹੜੀ ਸੱਟ ਵਗੈਰਾ ਲੱਗੀ ਆ, ਉਹ ਕਿੱਦਾਂ ਲੱਗੀ?
ਇਹ ਭਾਜੀ ਜਦੋਂ ਇਹ ਮੁੰਡਾ ਨਾ ਪੁੱਛ ਗਿੱਛ ਕਰਨ ਲੱਗਾ ਅਤੇ ਉਹਨੇ ਇਹਨੂੰ ਧੱਕਾ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਅੰਦਰੋਂ ਜਾ ਕੇ ਗੇਟ ਲਾ ਲਿਆ ਅਤੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ। ਜਿਹੜਾ ਕੰਧ ਟੱਪਣ ਦੇ ਨਾਲ ਕਹਿੰਦੇ ਉਹ ਲੱਤ 'ਤੇ ਇਹਦੇ ਸੱਟ ਲੱਗ ਗਈ ਆ। ਮੁੰਡੇ ਨੇ ਇੱਟ ਮਾਰੀ ਆ, ਤਿੰਨ ਚਾਰ ਜਣਿਆਂ ਨੇ ਇਹਨੂੰ ਮਸੀਂ ਕਾਬੂ ਕੀਤਾ।
ਹਾਂਜੀ ਸਰਪੰਚ ਸਾਹਿਬ, ਇੱਕ ਇੱਥੇ ਚੋਰ ਫੜ ਕੇ ਬਿਠਾਇਆ ਹੋਇਆ ਸੀਗਾ, ਉਹਦੀਆਂ ਬਾਹਾਂ ਵਗੈਰਾ ਪਿੱਛੇ ਨਾਲ ਬੰਨੀਆਂ ਸੀ, ਕੀ ਸਾਰਾ ਮਾਮਲਾ?
ਮਾਮਲਾ ਇਹ ਹੈਗਾ ਕਿ ਮੇਰੇ ਪਿੰਡ ਦੇ ਮਹੱਲਾ ਸੈਲਰ ਵਾਲਾ, ਉੱਥੇ ਦੇ ਵਸਨੀਕ ਹੈਗੇ ਇੱਕ ਮੁੰਡਾ ਪਵਨ ਕੁਮਾਰ ਆ, ਉਹਦੇ ਬ੍ਰਦਰ ਨੇ ਫੋਨ ਕੀਤਾ ਕਿ ਸਰਪੰਚ ਸਾਹਿਬ ਵੀ ਇੱਥੇ ਇੱਕ ਚੋਰ ਫੜਿਆ ਹੋਇਆ। ਅਤੇ ਮੈਂ ਆਪਣੇ ਢਾਬੇ 'ਤੇ ਸੀਗਾ, ਜਦੋਂ ਇੱਥੇ ਆ ਕੇ ਦੇਖਿਆ ਅਤੇ ਪਤਾ ਲੱਗਿਆ ਲੋਕਾਂ ਕੋਲੋਂ ਵੀ ਉਹ ਜਿਹੜਾ ਚੋਰ ਸੀਗਾ, ਚੋਰ ਤੋਂ ਪੁੱਛਗਿੱਛ ਕੀਤੀ, ਜਿਹੜਾ ਮੁੰਡਾ ਪਵਨ ਕੁਮਾਰ ਸੀਗਾ ਉਹਦੇ ਰਿਸ਼ਤੇਦਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲਿਆਇਆ ਹੋਇਆ ਸੀ। ਉਹ ਇਸ ਘਰ ਦੇ ਮੂਹਰੇ ਇੱਥੇ ਮੋਟਰਸਾਈਕਲ ਖੜ੍ਹਾ ਸੀਗਾ। ਜਦੋਂ ਮੁੰਡਾ ਸੈਰ ਕਰਨ ਨੂੰ ਨਿਕਲਿਆ ਅਤੇ ਉਹਨੇ ਮੋਟਰਸਾਈਕਲ ਪਛਾਣਿਆ ਵੀ ਸਾਡਾ ਮੋਟਰਸਾਈਕਲ। ਜਦੋਂ ਉਸ ਬੰਦੇ ਤੋਂ ਪੁੱਛਗਿੱਛ ਕੀਤੀ ਉਹਨੇ, ਅਤੇ ਉਹ ਉਹਦੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ, ਬਿਨਾਂ ਕੁਛ ਦੱਸਣ ਤੋਂ ਗਾਲੀ ਗਲੋਚ ਕੀਤੇ, ਧੱਕੇ ਧੁੱਕੇ ਮਾਰਨ ਲੱਗ ਪਿਆ ਅਤੇ ਉਹ ਉੱਪਰ ਚੜ੍ਹ ਗਿਆ, ਉੱਪਰੋਂ ਚੜ੍ਹ ਕੇ ਉਹ ਪਿੱਛੇ ਛਾਲ ਮਾਰੀ, ਛਾਲ ਮਾਰ ਕੇ ਪਿੱਛੇ ਦੌੜਾ, ਉਹ ਪਿੱਛੇ ਮਕਾਨ ਹੈਗੇ ਆ। ਉੱਧਰ ਜਦੋਂ ਗਿਆ, ਉੱਧਰ ਸ਼ੈੱਡ should ਪਾਈ ਹੋਈ ਆ ਦੂਸਰੀ ਸੀਮੈਂਟ ਚਾਦਰਾਂ ਦੀ, ਉਹਦੇ ਵਿੱਚ ਫਸ ਕੇ ਡਿੱਗ ਪਿਆ, ਉਹਦੇ ਵੀ ਸੱਟ ਲੱਗ ਗਈ। ਜਾਂ ਬੰਦੇ ਸਾਡੇ ਨੇ ਅੱਗੇ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਟ ਚੱਕ ਕੇ ਮਾਰੀ ਸਾਡੇ ਬੰਦੇ ਦੇ।
ਜਿਹੜੀਆਂ ਉੱਥੇ ਚੱਕਰੀਆਂ
ਅਤੇ ਹਾਂਜੀ, ਉਹ ਸਾਡਾ ਮੁੰਡਾ ਕਾਫੀ ਗੰਭੀਰ ਜ਼ਖਮੀ ਹੋ ਗਿਆ, ਸਿਵਲ ਹੋਸਪਿਟਲ ਦਾਖਲ ਕਰਾਇਆ ਹੋਇਆ। ਅਤੇ ਅਸੀਂ ਚਲੋ ਹੁਣ ਜੋ police ਵੀ ਆਈ ਆ, police ਮੁਲਾਜ਼ਮ ਆਏ, ਐਂਬੂਲੈਂਸ ਸੱਦੀ ਆ, ਸਿਵਲ ਹਸਪੀਟਲ ਉਹਨੂੰ ਦਾਖਲ ਕਰਵਾਤਾ। ਉਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ ਜਿਹੜਾ ਚੋਰ ਸੀਗਾ।
ਤੇ ਚੋਰ ਨੂੰ ਜਿਹੜਾ ਐਂਬੂਲੈਂਸ ਸੱਦਣੀ ਪਈ ਆ, ਉਹਦੇ ਸਿਰ 'ਚ ਸੱਟ ਸੀਗੀ, ਉਹ ਕਿੱਦਾਂ ਲੱਗ ਗਈ ਆ?
ਉਹ ਇਹਨਾਂ ਨੇ ਦੱਸਿਆ ਵੀ ਜਿਹੜੇ ਸੀਮੈਂਟ ਵਾਲੀਆਂ ਚਾਦਰਾਂ, ਜਦੋਂ ਇੱਧਰੋਂ ਛੱਤ ਤੋਂ ਛਾਲ ਮਾਰ ਕੇ ਉੱਧਰ ਨੂੰ ਦੌੜਿਆ ਅਤੇ ਉਹ ਜਿਹੜਾ ਕੋਈ ਮਕਾਨ ਹਜੇ ਬਣਦਾ ਪਿਆ, ਉੱਥੇ ਸੀਮੈਂਟ ਦੀਆਂ ਚਾਦਰਾਂ ਚੁਦਰਾਂ ਪਈਆਂ, ਉਹਨਾਂ ਵਿੱਚ ਫਸ ਕੇ ਡਿੱਗਿਆ, ਸ਼ਾਇਦ ਉਹਦੇ ਵੀ ਸੱਟਾਂ ਸੁੱਟਾਂ ਲੱਗ ਗਈਆਂ ਚੋਰ ਦੇ ਵੀ। ਅਤੇ ਸਾਡੇ ਬੰਦੇ ਦੇ ਜ਼ਿਆਦਾ ਗੰਭੀਰ ਸੱਟ ਲੱਗੀ ਆ। ਹੁਣ ਆਪਣੇ ਬਚਾਅ 'ਚ ਚਲੋ ਇੱਕ ਦੂਸਰੇ ਨੂੰ ਫੜਦੇ ਆ, ਛੁਡਾਉਂਦੇ ਆ, ਸ਼ਾਇਦ ਲੱਗ ਗਈਆਂ ਹੋਵੇ ਉਹਨਾਂ ਦੇ ਵੀ।
ਓਕੇ।
ਸਾਡੇ ਬੰਦੇ ਦੇ ਪਰ ਗੰਭੀਰ ਸੱਟ ਲੱਗ ਗਈ। ਹੁਣ ਆਪਣੇ ਬਚਾਅ ਲਈ ਅੱਗੇ ਹੋਇਆ ਤਾਂ ਉਸ ਚੋਰ ਨੇ ਉਹਦੇ ਸਿਰ 'ਚ ਫਰੰਟ 'ਤੇ ਇੱਥੇ ਸਿਰ ਇੱਟ ਮਾਰੀ।
ਤੇ ਮੰਗ ਕੀ ਕਰਦੇ ਆ?
ਮੰਗ ਹੁਣ ਇਹੀ ਕਰਦੇ ਆ ਵੀ ਜਿਹੜੇ ਬਿਨਾਂ ਵਜ੍ਹਾ, ਬਿਨਾਂ ਕੋਈ ਪ੍ਰੂਫ ਦੇਖੇ, ਬਿਨਾਂ ਕੋਈ ਜਾਣ ਪਛਾਣ ਦੇ ਕੋਈ ਅਣਜਾਣ ਬੰਦੇ ਨੂੰ ਕਿਰਾਏ 'ਤੇ ਮਕਾਨ ਦੇ ਦਿੰਦੇ ਆ। ਇਹ ਹੁਣ ਇਹ ਜਿਹੜਾ ਚੋਰ ਸੀਗਾ, ਇਹਦੀ ਕੋਈ ਪਛਾਣ ਨਹੀਂ ਹੈਗੀ ਕਿੱਥੇ ਦਾ, ਕਿਰਾਏ 'ਤੇ ਰਹਿੰਦਾ।
ਇਹ ਕਿਰਾਏ ਤੇ ਰਹਿੰਦਾ?
ਚੰਗਾ ਹੱਟਾ ਕੱਟਾ ਬੰਦਾ ਹੈ। ਜੇਕਰ ਇਹਨੂੰ ਤਿੰਨ ਚਾਰ ਬੰਦਿਆਂ ਨੇ ਕਾਬੂ ਕੀਤਾ, ਬੜੀ ਮੁਸ਼ਕਲ ਨਾਲ ਕਾਬੂ ਹੋਇਆ। ਜੇਕਰ ਕੋਈ ਮਾੜਾ ਧੀੜਾ ਹੁੰਦਾ ਤਾਂ ਇਹ ਕੁਛ ਨਾ ਕੁਛ ਘਟਨਾ ਕਰਕੇ ਨਿਕਲ ਜਾਣਾ ਸੀ। ਇਹਦੇ ਨਾਲ ਕਹਿੰਦੇ ਇੱਕ ਔਰਤ ਹੋਰ ਦੱਸੀ ਜਾਂਦੀ ਸੀ, ਜੋ ਆਪਣਾ ਇੱਥੋਂ ਸਮਾਨ ਸਮੂਨ ਲੈ ਕੇ ਦੌੜ ਗਈ ਜਦੋਂ ਉਹਨੂੰ ਫੜਿਆ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਹੈਗਾ ਬੇਬੋ।
ਮਾਤਾ, ਇੱਕ ਚੋਰ ਫੜਿਆ, ਪਤਾ ਲੱਗਾ ਵੀ ਤੁਹਾਡੇ ਪੋਤੇ ਦਾ ਕੋਈ ਮੋਟਰਸਾਈਕਲ ਦਾ ਰੌਲਾ ਸੀਗਾ ਤੇ ਇੱਥੇ ਪਛਾਣ ਲਿਆ, ਕੀ ਸਾਰਾ ਮਾਮਲਾ?
ਹਾਂਜੀ ਹਾਂਜੀ, ਸਾਡੇ ਆ ਨਾ ਉਹਦੀ ਮਾਸੀ ਦੇ ਮੁੰਡੇ ਦਾ ਸੀ ਮੋਟਰਸਾਈਕਲ, ਇਹ ਜਲੰਧਰੋਂ ਚੱਕ ਕੇ ਲਿਆਇਆ। ਮੇਰਾ ਪੋਤਾ ਸੈਰ ਕਰਨ ਆਇਆ, ਉਹਨ ਮੋਟਰਸਾਈਕਲ ਲਿਆ ਪਛਾਣ। ਉਹਨ ਪੁੱਛਿਆ ਵੀ ਇਹ ਮੋਟਰਸਾਈਕਲ ਕਿਹਦਾ ਆ? ਸਾਡਾ ਮੋਟਰਸਾਈਕਲ ਆ। ਇਹਨੇ ਹੱਥੋਂ ਪਾਈ ਕਰਕੇ ਤਾਂ ਮੇਰੇ ਪੋਤੇ ਦੇ ਇੱਟ ਮਾਰੀ, ਆਪ ਚੁਆਰੇ 'ਤੇ ਚੜ੍ਹ ਗਿਆ। ਚੁਆਰੇ ਤੋਂ ਛਾਲ ਮਾਰ ਕੇ ਇਹਦੇ ਖਰੇ ਸੱਟ ਲੱਗੀ ਆ ਖਰੇ ਨਹੀਂ, ਤਾਂ ਉਹਦਾ ਲੱਗੀ ਆ ਜਾਂ ਚੁਆਰੇ ਤੋਂ ਛਾਲ ਮਾਰੀ ਤਾਂ ਲੱਗਣੀ ਆ ਹਨਾ। ਤੁਸੀਂ ਇਹ ਦੇਖ ਲਓ ਬਈ ਇੱਥੇ ਹੁਣ ਇਹ ਤਾਂ ਪਤਾ ਨਹੀਂ ਲੱਗਦਾ ਵੀ ਇਹ ਚੋਰ ਆ ਕਿ ਮਾਲਕ ਆ। ਅਸੀਂ ਰੋਜ਼ ਪੱਠਿਆਂ ਨੂੰ ਲੰਘਦੇ ਹਾਂ, ਇੱਥੇ ਤਾਂ ਰੰਗ ਬਿਰੰਗੇ ਹੀ ਰਹਿੰਦੇ ਆ। ਸਾਨੂੰ ਇਹ ਨਹੀਂ ਪਤਾ ਵੀ ਇਹ ਮਾਲਕ ਆ, ਇਹ ਕਿਰਾਏਦਾਰ ਆ। ਵੀਰਾ ਅਸੀਂ ਤਾਂ ਪੱਠਿਆਂ ਨੂੰ ਗਏ ਸੀ ਆ, ਮਾਤੜ ਬੰਦੇ ਆ, ਤੇ ਇਹਨੇ ਤਾਂ ਮੇਰਾ ਪੋਤਾ ਰੱਦੀ ਕਰ ਦਿੱਤਾ।
ਅੱਛਾ, ਤੁਹਾਡੇ ਪੋਤੇ ਦੇ ਵੀ ਸੱਟ ਲੱਗੀ ਆ?
ਮੇਰੇ ਪੋਤੇ ਦੇ ਹੀ ਇੱਟ ਮਾਰੀ ਆ।
ਅੱਛਾ ਜੀ।
ਆਹੋ, ਉਹ ਖੂਨੋਂ ਖੂਨ ਕੀਤਾ।
ਤੇ ਹੁਣ ਤੁਸੀਂ ਇਹ ਫੜਿਆ ਸੀਗਾ ਇੱਥੇ ਮੁਹੱਲੇ ਵਾਸੀਆਂ ਨੇ ਚੋਰ, ਤੇ police ਆਈ ਆ ਮੌਕੇ ਤੇ?
ਹਾਂ, ਆ police ਹੀ ਲਗਾਈ ਉਹਨੂੰ ਹੁਣ ਚੱਕ ਕੇ।